ਕਿ ਇੱਕ ਦਿਨ ਦਾ ਚਾਹੇ ਉਹ ਬੱਚਾ ਪੈਦਾ ਹੋਇਆ, ਉਹਦੀ ਡਾਈਟ ਜਿਹੜੀ ਫਿਕਸ ਕਰ ਦਿੱਤੀ ਜਾਂਦੀ ਹੈ।
ਜੀ ਜੀ ਹੁਣ ਜਿਹੜਾ ਇੱਕ ਪਲੇਅਰ ਆ, ਉਹਨੂੰ ਇਹ ਪਤਾ ਕਿ ਮੈਂ ਗਰਾਊਂਡ 'ਚ ਦੌੜਨਾ ਕਿੱਦਾਂ, ਪਰ ਉਹਨੂੰ ਇਹ ਨਹੀਂ ਪਤਾ ਵੀ ਮੈਂ ਆਪਣੇ ਆਪ ਨੂੰ ਦੌੜਾਉਣ ਲਈ ਫੂਡ ਫਿਊਲ ਦੇ ਰੂਪ 'ਚ ਕਿਹੜਾ ਖਾਣਾ। ਮਿਕਸ ਅਪ ਹੋ ਕੇ ਇੱਕ ਤੇ ਇਮਾਨਦਾਰੀ, ਇੱਕ ਉਹਦੇ 'ਚ ਬੇਈਮਾਨੀ ਮਿਕਸ ਹੋ ਕੇ ਸਾਨੂੰ Diet Plan ਪਰੋਸਿਆ ਜਾ ਰਿਹਾ।
ਦੇਖਿਆ ਕਿ ਡਾਈਟ ਦੇ ਹਿਸਾਬ ਨਾਲ ਇਹ ਦੱਸੋ ਜੀ, ਕਿਹੜਾ ਸੁੱਕਾ ਦੁੱਧ ਜਿਹੜਾ ਬੱਚੇ ਲਈ ਵਧੀਆ, ਹਾਲਾਂਕਿ ਉਹਦੇ ਵਿੱਚ ਵੀ ਵੈਰਾਈਟੀ।
ਬੱਚੇ ਨੂੰ ਸਿਰਫ ਅਸੀਂ ਅਵੋਇਡ ਕਰਨਾ ਹੈ ਜਿਹੜਾ ਫਾਸਟ ਫੂਡ ਤੋਂ, ਖੰਡ ਤੋਂ, ਮੈਦੇ ਤੋਂ। ਪਰ ਜੇ ਅਸੀਂ ਬੇਸਿਕ ਗੱਲ ਕਰੀਏ, ਜਦੋਂ ਅਸੀਂ ਪਾਣੀ ਇੱਥੋਂ ਦਾ ਪੀ ਰਹੇ ਹਾਂ, ਸਾਹ ਇੱਥੋਂ ਦਾ ਲੈ ਰਹੇ ਹਾਂ, ਰੋਟੀ ਇੱਥੋਂ ਦੀ ਖਾ ਰਹੇ ਹਾਂ, ਸਬਜ਼ੀਆਂ, ਅਸੀਂ ਇਹ ਪ੍ਰੋਡਕਟ ਇੱਥੋਂ ਦਾ ਕਿਉਂ ਨਹੀਂ ਖਾ ਰਹੇ?
ਵੱਡੇ ਸ਼ਹਿਰਾਂ ਤੋਂ ਇੱਕ ਕਨਸੈਪਟ ਚੱਲਿਆ ਸੀ ਜਿਹੜਾ ਹੌਲੀ ਹੌਲੀ ਹਮਿੰਦਰ ਜੀ ਆਪਣੇ ਸ਼ਹਿਰਾਂ 'ਚ ਵੀ ਹੁਣ ਆ ਗਿਆ ਕਿ ਜਦੋਂ ਬੱਚਾ ਪੈਦਾ ਹੁੰਦਾ ਨਾ ਤੇ ਉਹਨਾਂ ਨੂੰ ਛੁੱਟੀ ਮਿਲਦੀ ਹੈ ਉੱਥੋਂ ਹਸਪੀਟਲ ਤੋਂ, ਮਾਂ ਨੂੰ ਤੇ ਬੱਚੇ ਨੂੰ, ਨਾਲ ਹੀ ਇੱਕ ਡਾਈਟ ਚਾਰਟ ਮਾਂ ਨੂੰ ਦਿੱਤਾ ਜਾਂਦਾ ਡਾਕਟਰ ਵੱਲੋਂ ਤੇ ਨਾਲ ਹੀ ਬੱਚੇ ਨੂੰ, ਕਿ ਇੱਕ ਦਿਨ ਦਾ ਚਾਹੇ ਉਹ ਬੱਚਾ ਪੈਦਾ ਹੋਇਆ, ਉਹਦੀ ਡਾਈਟ ਜਿਹੜੀ ਫਿਕਸ ਕਰ ਦਿੱਤੀ ਜਾਂਦੀ ਹੈ।
ਜੀ
ਤੇ ਕੀ ਕਾਰਨ ਹੈ ਵੀ ਅਸੀਂ ਇੰਨੇ ਜ਼ਿਆਦੀਆਂ ਜੰਮਦੇ ਬਿਮਾਰੀਆਂ ਲੈ ਕੇ ਪੈਦਾ ਹੋ ਰਹੇ ਹਾਂ?
ਦੇਖੋ, ਜਿਹੜਾ ਹਸਪੀਟਲ ਆ ਉਹ ਇੱਕ ਅੱਜ ਦੀ ਡੇਟ 'ਚ ਬਿਜ਼ਨਸ ਬਣ ਗਿਆ, ਡਾਕਟਰ ਇੱਕ ਬਿਜ਼ਨਸ ਬਣ ਗਿਆ, ਤੇ ਬਿਜ਼ਨਸ ਜਿਹੜਾ ਉਹ ਕਹਿੰਦੇ ਡਰਦਾ ਹੁੰਦਾ। ਤੇ ਬੱਚੇ ਨੂੰ ਪੈਦਾ ਹੁੰਦਿਆਂ ਹੀ ਸਾਨੂੰ ਵੀ ਪਤਾ ਆ, ਸਾਡੇ ਮਾਪਿਓ ਨੇ ਸਾਨੂੰ ਪਾਲਿਆ, ਉਹਨਾਂ ਨੂੰ ਪਤਾ ਆ, ਤੇ ਅਸੀਂ ਵੀ ਸਮਾਜ 'ਚ ਦੇਖਦੇ ਹਾਂ ਬੱਚਿਆਂ ਨੂੰ ਕਿੱਦਾਂ ਪਾਲਿਆ ਜਾ ਸਕਦਾ। ਬੱਚਿਆਂ ਦੀ ਕੋਈ ਡਾਈਟ ਹਾਈ ਫਾਈ ਨਹੀਂ ਹੁੰਦੀ, ਬੇਸਿਕ ਡਾਈਟ ਜੋ ਇੱਕ ਵੱਡਾ ਆਦਮੀ ਜਾਂ ਔਰਤ ਲੈਂਦੇ ਆ ਘਰ ਦੇ ਵਿੱਚ, ਵਧੀਆ ਡਾਈਟ ਘਰੇਲੂ, ਉਹੀ ਬੱਚਾ ਖਾ ਸਕਦਾ ਸਿਰਫ ਛੋਟੀ ਮਾਤਰਾ 'ਚ। ਮੰਨ ਲਓ ਹੁਣ ਮੈਂ ਚਾਰ ਰੋਟੀਆਂ ਇੱਕ ਟਾਈਮ ਖਾਣਾ ਤੇ ਬੱਚਾ ਇੱਕ ਖਾ ਸਕਦਾ ਜਾਂ ਅੱਧੀ ਖਾ ਸਕਦਾ। ਤੇ ਬੱਚਾ ਕਹਿ ਲਓ ਬੰਦਾ, ਮੇਲ ਜਾਂ ਫੀਮੇਲ, ਬੇਬੀ ਜਾਂ ਬੇਬੀ ਗਰਲ ਜਾਂ ਬੁਆਏ, ਉਹਨਾਂ ਨੇ ਬਣਨਾ ਤੇ ਕੁੜੀ ਮੁੰਡਾ ਹੀ ਹੈ ਨਾ। ਉਹ ਇੱਕ ਛੋਟੀ ਮਤਲਬ ਛੋਟੀ ਅਵਸਥਾ ਆ, ਛੋਟੀ ਅਵਸਥਾ ਕਹਿ ਲਓ ਇੱਕ ਛੋਟਾ ਇੰਜਣ ਆ, ਛੋਟੇ ਇੰਜਣ ਨੂੰ ਘੱਟ ਫਿਊਲ ਚਾਹੀਦਾ ਤੇ ਚਾਹੀਦਾ ਫਿਊਲ ਹੀ ਆ। ਹੁਣ ਜਦੋਂ ਹਸਪੀਟਲ ਤੋਂ ਤੁਸੀਂ ਡਿਸਚਾਰਜ ਹੁੰਦੇ, ਤੁਹਾਨੂੰ ਡਾਕਟਰ ਇੱਕ ਆਪਣੇ ਵੱਲੋਂ Diet Plan ਦੱਸ ਦਿੰਦਾ ਕਿ ਆਹ Diet Plan ਲਓ। ਉਹਦੇ ਵਿੱਚ ਦੋ ਪੱਖ ਸਾਹਮਣੇ ਆਉਂਦੇ ਆ। ਪਹਿਲਾ ਪੱਖ ਇਹ ਕਿ ਡਾਕਟਰ ਤੁਹਾਡੇ ਫੇਵਰ 'ਚ ਤੁਹਾਨੂੰ ਖੁਸ਼ ਕਰਨ ਲਈ, ਬੱਚੇ ਨੂੰ ਤੰਦਰੁਸਤ ਰੱਖਣ ਲਈ Diet Plan ਦੇ ਦਿੰਦਾ ਕਿ ਬੱਚਾ ਅੱਜ ਦੀ ਡੇਟ 'ਚ ਕੋਈ ਪ੍ਰੋਬਲਮ ਨਾ ਆਵੇ, ਕੋਈ ਡਾਈਜੈਸ਼ਨ ਨੂੰ ਲੈ ਕੇ ਜਾਂ ਕੋਈ ਹਾਈਟ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਡਾਕਟਰਾਂ ਨੂੰ ਇਹ ਵੀ ਪਤਾ, ਡਾਕਟਰ ਸਾਰੇ ਗਲਤ ਨਹੀਂਗੇ, ਡਾਕਟਰਾਂ ਨੂੰ ਇਹ ਵੀ ਪਤਾ ਕਿ ਅੱਜ ਦੇ ਮਾਪਿਓ ਅਵੇਸਲੇ ਆ, ਉਹ ਆਪਣੀ ਜੌਬ, ਆਪਣੀ ਜ਼ਿੰਮੇਵਾਰੀ, ਕਿਉਂਕਿ ਡਾਕਟਰ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ ਤਾਂ ਹੈ ਵੀ ਅੱਜ, ਪਰ ਕਿਤੇ ਨਾ ਕਿਤੇ ਗਲਤ ਵੀ ਆ।
ਕੋਈ ਇਨਫੈਕਸ਼ਨ ਨਾ ਆਵੇ, ਕੋਈ ਬਿਮਾਰੀ ਨਾ
ਦੋਨੇ ਪੱਖ ਹੁੰਦੇ ਆ, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਹੁਣ ਡਾਕਟਰ ਜਿਹੜੇ ਸਹੀ ਆ, ਜੇ ਉਹਨਾਂ ਦੀ ਗੱਲ ਕਰੀਏ, ਉਹ ਡਾਕਟਰ ਬੱਚਿਆਂ ਦੀ ਡਾਈਟ ਇਸ ਲਈ ਲਿਖ ਕੇ ਦਿੰਦੇ ਕਿ ਬੱਚਾ ਤੰਦਰੁਸਤ ਰਵੇ, ਕਿ ਕੱਲ ਨੂੰ ਬੱਚਾ, ਮਤਲਬ ਡਾਕਟਰ ਕਹਿੰਦਾ ਕਿ ਮੇਰੇ ਹੱਥੋਂ ਪੈਦਾ ਹੋਇਆ ਸੀ ਤੇ ਮੈਨੂੰ ਇੱਕ ਸੋਭਾ ਮਿਲੇ ਤੇ ਮੇਰੇ ਮਨ ਨੂੰ ਵੀ ਸ਼ਾਂਤੀ ਮਿਲੇ, ਉਹ ਇਸ ਲਈ ਡਾਈਟ ਦੱਸਦਾ। ਇੱਕ ਡਾਕਟਰ ਆ ਗਿਆ ਜਿਹੜਾ ਉਹ ਲਾਲਚੀ ਆ, ਉਹ Diet Plan ਦੇ ਪੈਸੇ ਵੀ ਲੈਂਦਾ, ਦੂਸਰਾ ਵਿੱਚ ਆਪਣੇ ਪ੍ਰੋਡਕਟ ਵੀ ਮੈਂਸ਼ਨ ਕਰਦਾ ਡਰਾਉਂਦਾ ਵੀ ਆ ਵੀ ਇਹ ਜੇ ਡਾਈਟ ਨਾ ਲਈ ਤੇ ਤੁਹਾਡਾ ਬੱਚਾ ਤੰਦਰੁਸਤ ਨਹੀਂ ਹੋਣਾ।
ਤੇ ਡਰਾਉਂਦਾ ਵੀ ਆ,
ਉਹ ਡਾਕਟਰ ਆ ਗਿਆ ਲਾਲਚੀ, ਦੋਨੇ ਪੱਖ ਆ ਗਏ। ਤੇ ਉਹ ਜਦੋਂ ਲਾਲਚੀ ਡਾਕਟਰ ਆਉਂਦਾ ਆ, ਉਹ ਹੀ ਡਾਈਟ ਅਸੀਂ ਕਹਿੰਦੇ ਕਿ ਬੱਚੇ ਨੂੰ ਇੰਨੇ ਵਜੇ ਕਿਹਾ ਆ ਤੇ ਇੰਨੇ ਵਜੇ ਆ ਖਾਣਾ, ਉਹਨੇ ਇੱਕ ਪ੍ਰੋਟੀਨ ਪਾਊਡਰ ਦੇਣਾ ਆਪਣਾ, ਦੂਸਰਾ ਉਹਨੇ Diet Plan ਦੇ ਪੈਸੇ ਲੈਣੇ, ਫਿਰ ਉਹ ਹਰ ਛੇ ਮਹੀਨੇ, ਸਾਲ ਜਾਂ ਦੋ ਮਹੀਨੇ ਬਾਅਦ Diet Plan ਚੇਂਜ ਹੋਣਾ। ਤੇ ਡਾਕਟਰ ਨੇ ਇੱਕ ਸਾਈਡ ਤੇ ਅਲੱਗ ਤੋਂ ਇੱਕ ਕਲੀਨਿਕ, ਆਪਣੇ ਹਸਪੀਟਲ 'ਚ ਇੱਕ ਰੂਮ ਬਣਾਇਆ ਜਿੱਥੇ ਡਾਈਟੀਸ਼ੀਅਨ ਬੈਠਦੇ ਆ।
ਬੈਠ- ਜੀ।
ਉਹ ਡਾਈਟੀਸ਼ੀਅਨ ਫ੍ਰੀ ਥੋੜੀ ਹੋਣਗੇ, ਉਹ ਦੂਸਰਾ ਡਾਕਟਰ ਆ ਗਿਆ ਸੋ ਉਹ ਜਿਹੜਾ ਮਤਲਬ ਦੋਨੇ ਚੀਜ਼ਾਂ ਮਿਕਸ ਅਪ ਹੋ ਕੇ, ਇੱਕ ਤੇ ਇਮਾਨਦਾਰੀ, ਇੱਕ ਉਹਦੇ 'ਚ ਬੇਈਮਾਨੀ ਮਿਕਸ ਹੋ ਕੇ ਸਾਨੂੰ Diet Plan ਪਰੋਸਿਆ ਜਾ ਰਿਹਾ।
ਵੱਡੇ ਪੈਕੇਜ ਤੇ।
ਪਰ ਉਹਦੇ ਵਿੱਚ ਅਸੀਂ ਦੇਖੀਏ ਕਿ ਅੱਜ ਤੋਂ ਦਸ ਸਾਲ ਪਹਿਲਾਂ Diet Plan ਸੀ ਬੱਚਿਆਂ ਦਾ। Diet Plan ਸਿਰਫ ਉਦੋਂ ਹੀ ਬਣਦੇ ਆ ਜਦੋਂ ਤੁਸੀਂ ਕਿਸੇ ਪ੍ਰੋਫੈਸ਼ਨ 'ਚ ਜਾਣਾ, ਜਦੋਂ ਤੁਸੀਂ ਫਿੱਟ ਹੋਣਾ ਚਾਹੁੰਦੇ ਆ ਵੀ ਤੁਹਾਡੀ ਬਾਡੀ ਤੇ ਐਕਸਟਰਾ ਚਰਬੀ ਆ ਗਈ।
ਕਿਉਂਕਿ ਇਸ ਤੋਂ ਪਹਿਲਾਂ ਜਦੋਂ ਖਾਸ ਕਰਕੇ ਅਸੀਂ ਸਪੋਰਟਸ ਇੰਡਸਟਰੀ ਦੀ ਜਦੋਂ ਗੱਲ ਕਰਦੇ, ਸਪੋਰਟਸ ਫੀਲਡ ਦੀ ਗੱਲ ਕਰਦੇ ਹਾਂ, ਉਦੋਂ ਜਦੋਂ ਕਿਸੇ ਸਪੈਸੀਫਿਕ ਸਪੈਸੀਫਿਕ ਖੇਡ ਦੇ ਵਿੱਚ ਕਿਸੇ ਖਿਡਾਰੀ ਨੇ ਜਾਣਾ ਹੁੰਦਾ ਸੀ, ਉਹਨੇ ਕਿੰਨਾ ਉਹਦਾ weight ਚਾਹੀਦਾ, ਚਾਹੇ ਉਹ ਕੋਈ ਵੀ ਖਿਡਾਰੀ ਗੇਮ ਹੈ, ਤਾਂ ਉਦੋਂ ਮੈਜ਼ਰ ਕਰਨ ਦੇ ਲਈ ਉਹਨੂੰ ਇੱਕ Diet Plan ਤੇ ਪਾਇਆ ਜਾਂਦਾ ਸੀ।
ਕਿਉਂਕਿ ਆਮ ਅਸੀਂ ਜਿਹੜੀ ਸਮਾਜ 'ਚ ਅਸੀਂ ਡਾਈਟ ਖਾਂਦੇ, ਉਹ 'ਚ ਜੋ ਸਾਨੂੰ ਚੱਲਣ ਫਿਰਨ ਲਈ ਐਨਰਜੀ ਚਾਹੀਦੀ, ਬੋਲਣ ਲਈ, ਕੰਮ ਕਾਰੋਬਾਰ ਕਰਨ ਲਈ, ਉਹ ਮਿਲ ਰਹੀ ਆ। ਜਿਹੜਾ Diet Plan ਆ, ਉਹ ਇਸੇ ਲਈ ਦਿੱਤਾ ਜਾਂਦਾ ਹੈ ਕਿ ਜਦੋਂ ਉਹਨੂੰ ਐਕਸਟਰਾ ਆਰਡੀਨਰੀ ਅਚੀਵ ਕਰਨਾ ਆ, strength wise, stamina wise extra ordinary build ਕਰਨਾ ਆ, ਫਿਰ ਉਹਨੂੰ ਐਕਸਟਰਾ ਆਰਡੀਨਰੀ ਡਾਈਟ ਚਾਹੀਦੀ। ਪਰ ਉਹ- ਉਹਨੂੰ ਨਿਊਟ੍ਰੀਸ਼ਨ ਸਾਰੇ ਨਹੀਂ ਪਤਾ। ਹੁਣ ਜਿਹੜਾ ਇੱਕ ਪਲੇਅਰ ਆ, ਉਹਨੂੰ ਇਹ ਪਤਾ ਕਿ ਮੈਂ ਗਰਾਊਂਡ 'ਚ ਦੌੜਨਾ ਕਿੱਦਾਂ, ਪਰ ਉਹਨੂੰ ਇਹ ਨਹੀਂ ਪਤਾ ਵੀ ਮੈਂ ਆਪਣੇ ਆਪ ਨੂੰ ਦੌੜਾਉਣ ਲਈ ਫੂਡ ਫਿਊਲ ਦੇ ਰੂਪ 'ਚ ਕਿਹੜਾ ਖਾਣਾ। ਸੋ ਉੱਥੇ ਉਹਨੂੰ ਜ਼ਰੂਰਤ ਪੈਂਦੀ ਆ। ਉਹਨੂੰ ਇਹ ਨਹੀਂ ਪਤਾ ਪ੍ਰੋਟੀਨ ਆਂਡੇ 'ਚ ਕਿੰਨਾ ਆ, ਚਿਕਨ 'ਚ ਕਿੰਨਾ ਆ, ਦਾਲਾਂ 'ਚ ਕਿੰਨਾ ਆ, ਤੇ ਉਸ ਤੋਂ ਵੀ ਜ਼ਰੂਰੀ ਗੱਲ ਕਿਹੜਾ ਕੰਬੀਨੇਸ਼ਨ ਮੈਂ ਬਣਾਉਣਾ ਆ ਤਾਂ ਕਿ ਪ੍ਰੋਟੀਨ ਵੀ ਜਾਵੇ ਅੰਦਰ, ਕਾਰਬੋਹਾਈਡਰੇਟ। ਉਹਨੂੰ Diet Plan ਅਸੀਂ ਕਹਿੰਦੇ। ਪਰ ਬੱਚੇ ਨੂੰ ਤੇ ਇੰਨੀ ਜ਼ਰੂਰਤ ਨਹੀਂ ਹੁੰਦੀ। ਬੱਚੇ ਨੂੰ ਤਾਂ ਸਿਰਫ ਅਸੀਂ ਅਵੋਇਡ ਕਰਨਾ ਆ ਜਿਹੜਾ ਫਾਸਟ ਫੂਡ ਤੋਂ, ਖੰਡ ਤੋਂ, ਮੈਦੇ ਤੋਂ। ਤੇ ਜਿਹੜਾ Diet Plan ਆ, ਉਹ ਸਿਰਫ ਦੋ ਤਰੀਕੇ ਆ, ਜਿਹੜੀ ਮੈਂ ਪਹਿਲਾਂ ਗੱਲ ਦੱਸੀ ਵੀ ਇੱਕ ਇਮਾਨਦਾਰੀ 'ਚ ਡਾਕਟਰ ਕਹਿੰਦਾ ਕਿ ਬੱਚਾ ਠੀਕ ਰਵੇ, ਇੱਕ ਕਹਿੰਦਾ ਮੇਰਾ ਬਿਜ਼ਨਸ ਬਣਿਆ ਰਵੇ।
ਇੱਕ ਇਹ ਵੀ ਆ ਕਿ ਅਸੀਂ ਬੱਚਿਆਂ ਨੂੰ ਸ਼ਾਇਦ ਸੋਫਿਸਟੀਕੇਟਡ ਆਪ ਹੀ ਬਣਾਤਾ। ਅੱਛਾ, ਜਦੋਂ ਅ, ਹਰਮਿੰਦਰ ਜੀ, ਕੋਈ ਬੱਚਾ ਪੈਦਾ ਵੀ ਹੁੰਦਾ, ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਸੁੱਕਾ ਪਾਊਡਰ ਦਿੱਤਾ ਜਾਂਦਾ ਉਹਨਾਂ ਨੂੰ ਪੀਣ ਲਈ, ਸੁੱਕਾ ਦੁੱਧ ਜਿਹਨੂੰ ਅਸੀਂ ਕਹਿੰਦੇ ਆ। ਉਹਦੇ ਵਿੱਚ ਵੀ ਪੇਰੈਂਟਸ ਚੁਆਇਸ ਚਾਹੁੰਦੇ ਆ ਡਾਕਟਰ ਦੇ ਕੋਲੋਂ ਵੀ ਡਾਈਟ ਦੇ ਹਿਸਾਬ ਦੇ ਨਾਲ। ਅ, ਕਈ ਕੇਸ ਜਿਹੜੇ ਅੱਖਾਂ ਸਾਹਮਣੇ ਦੇਖੇ ਆ ਕਿ ਡਾਈਟ ਦੇ ਹਿਸਾਬ ਨਾਲ ਇਹ ਦੱਸੋ ਜੀ ਕਿਹੜਾ ਸੁੱਕਾ ਦੁੱਧ ਜਿਹੜਾ ਬੱਚੇ ਲਈ ਵਧੀਆ, ਹਾਲਾਂਕਿ ਉਹਦੇ ਵਿੱਚ ਵੀ ਵੈਰਾਈਟੀ ਚਾਹੁੰਦੇ ਆ।
ਦੇਖੋ, ਜਿਹੜਾ- ਜਿਹੜਾ ਜਿਹੜਾ ਸੁੱਕਾ ਦੁੱਧ ਆ, ਉਹ ਸੁੱਕਾ ਪ੍ਰੋਟੀਨ ਪਾਊਡਰ, ਉਹ ਕਦੋਂ ਦਿੱਤਾ ਜਾਂਦਾ ਹੈ?
ਉਹਦੇ ਚੋਂ ਚੋਇਸ ਚਾਹੁੰਦੇ ਆ।
ਸਭ ਤੋਂ ਪਹਿਲਾਂ ਜਦੋਂ ਬੱਚਾ ਪੈਦਾ ਹੁੰਦਾ ਹੈ ਮਾਂ ਦੇ ਪੇਟ ਤੋਂ, ਤਾਂ ਤੁਹਾਨੂੰ ਵੀ ਉਸ ਚੀਜ਼ ਦੀ ਸਮਝ ਆ ਕਿ ਇੱਕਦਮ ਅ, ਮਾਂ ਜਿਹੜੀ ਉਹ ਫੀਡ ਨਹੀਂ ਦੇ ਸਕਦੀ, ਦੁੱਧ ਨਹੀਂ ਉਤਰਦਾ, ਉਹਨੂੰ ਕੁਝ ਸਮਾਂ ਲੱਗਦਾ, ਕਿਸੇ ਨੂੰ ਕਿਸੇ ਨੂੰ ਕੁਝ ਘੰਟਿਆਂ ਦਾ, ਕਿਸੇ ਨੂੰ ਦਿਨਾਂ ਦਾ, ਪਰ ਬੱਚੇ ਨੂੰ ਉਦੋਂ ਖਾਣਾ ਚਾਹੀਦਾ ਹੈ। ਇਹ ਉਸ ਹਾਲਾਤਾਂ 'ਚ ਦਿੱਤਾ ਜਾਂਦਾ ਹੈ। ਦੂਸਰੀ ਗੱਲ, ਜਦੋਂ ਮਾਂ ਬਿਮਾਰ ਆ ਜਾਂ ਕਿਸੇ ਕਾਰਨਵਸ਼ ਬੱਚੇ ਤੋਂ ਮਾਂ ਦੂਰ ਰਹਿ ਰਹੀ, ਉਦੋਂ ਦਿੱਤਾ ਜਾ ਰਿਹਾ।
ਜੀ।
ਅਦਰਵਾਈਜ਼ ਉਹ ਦੇਣ ਦੀ ਜ਼ਰੂਰਤ ਹੀ ਨਹੀਂ।
ਨਹੀਂ, ਉੱਥੇ ਵੀ ਮੈਂ ਜੋ ਗੱਲ ਕਰਨਾ ਚਾਹੁੰਦੀ, ਉੱਥੇ ਇਹ ਆ ਕਿ ਉੱਥੇ ਵੀ ਅਸੀਂ ਬੱਚੇ ਨੂੰ ਸੈਂਸਿਟਿਵ ਬਣਾਤਾ ਕਿ ਮੰਨ ਲਓ ਆਹ ਕੰਪਨੀ ਜਾਂ ਆਹ ਪ੍ਰੋਡਕਟ ਜਾਂ ਇਸ ਬ੍ਰਾਂਡ ਦਾ ਹੀ ਮੈਨੂੰ ਸੁੱਕਾ ਦੁੱਧ ਲਿਆ ਲਿਆ ਕੇ ਦਿਓ।
ਹਾਂ। ਦੇਖੋ, ਉਹ ਉਹ ਬ੍ਰਾਂਡ ਬ੍ਰਾਂਡ ਕਿਉਂ ਰਿਕਮੈਂਡਡ ਹੁੰਦਾ? ਬ੍ਰਾਂਡ ਇਸ ਲਈ ਕਿ ਫਲਾਣੇ ਨੇ ਖਾਦਾ ਸੀ, ਉਹਨੇ ਮੈਨੂੰ ਰਿਕਮੈਂਡ ਕੀਤਾ। ਬਾਹਰਲੀ ਕੰਟਰੀ ਦੇ ਵਿੱਚ ਬੱਚਿਆਂ ਨੂੰ ਆਹ ਦੁੱਧ ਤੇ ਬੱਚਿਆਂ ਦਾ ਦੁੱਧ ਬਾਹਰੋਂ ਮੰਗਵਾ ਰਹੇ ਆ।
ਜਦ ਕਿ ਉਹਦੇ ਵਿੱਚ ਇਨਗਰੀਡੀਐਂਟ ਸੇਮ ਆ। ਮੈਂ ਗੱਲ ਕਰਾਂ ਸਪਲੀਮੈਂਟ ਦੀ, ਸੁੱਕਾ ਦੁੱਧ ਇੱਕ ਸਪਲੀਮੈਂਟ ਫਾਰਮ ਆ। ਉਹੋ ਹੀ ਬੰਦਾ ਬਾਹਰ ਖਾ ਰਿਹਾ, ਉਹੋ ਹੀ ਇੱਥੇ ਖਾ ਰਿਹਾ, ਪਰ ਜਿਹੜਾ ਇੱਥੇ ਵਾਲਾ ਪ੍ਰੋਡਕਟ ਆ ਉਹ ਜਾਲੀ ਆ, ਉੱਥੇ ਵਾਲਾ ਬਾ- ਵਧੀਆ ਆ। ਕਿਉਂ? ਕਿਉਂਕਿ ਉਹਦੇ ਤੇ ਪੈਕਿੰਗ ਵਧੀਆ, ਉਹਦੇ ਤੇ ਜਿਹੜਾ ਮਾਰਕਾ ਵਧੀਆ ਆ। ਤੇ ਪਰ ਜੇ ਅਸੀਂ ਬੇਸਿਕ ਗੱਲ ਕਰੀਏ, ਜਦੋਂ ਅਸੀਂ ਪਾਣੀ ਇੱਥੋਂ ਦਾ ਪੀ ਰਹੇ ਹਾਂ, ਸਾਹ ਇੱਥੋਂ ਦਾ ਲੈ ਰਹੇ ਹਾਂ, ਰੋਟੀ ਇੱਥੋਂ ਦੀ ਖਾ ਰਹੇ ਹਾਂ, ਸਬਜ਼ੀਆਂ, ਤੇ ਅਸੀਂ ਫਿਰ ਪ੍ਰੋਡਕਟ ਇੱਥੋਂ ਦਾ ਕਿਉਂ ਨਹੀਂ ਖਾ ਰਹੇ? ਕਿਉਂਕਿ ਸਾਨੂੰ ਪਹਿਲਾਂ ਤਾਂ ਕਿਸੇ ਨੇ ਰეკਮੈਂਡ ਕੀਤਾ, ਅਸੀਂ ਲਾਈ ਲੱਗ ਆ। ਦੂਸਰੀ ਗੱਲ, ਅਸੀਂ ਬ੍ਰਾਂਡਾਂ ਦੇ ਪਿੱਛੇ ਭੱਜਦੇ ਹਾਂ, ਜਦ ਕਿ ਸਾਰਿਆਂ ਦੇ ਵਿੱਚ ਇਨਗਰੀਡੀਐਂਟ ਸੇਮ ਹੁੰਦੇ ਆ।
ਜੰਮਦੇ ਬੱਚੇ ਤੋਂ ਲੈ ਕੇ ਦਾ ਮਤਲਬ ਵੀ ਜਦੋਂ ਤੱਕ ਬੱਚਾ ਵੱਡਾ ਹੁੰਦਾ, ਉਹਦੇ 'ਚ ਜੋ ਵੀ ਚੇਂਜਸ ਆਉਂਦੀਆਂ, ਉਹਦੀ ਡਾਈਟ ਨੂੰ ਲੈ ਕੇ, ਉਹਦੇ ਮੋਟਾਪੇ ਨੂੰ ਲੈ ਕੇ, ਉਹਦੀ ਸਿਹਤ ਖਰਾਬ ਨੂੰ ਲੈ ਕੇ, ਉਹਦੇ ਇਨਫੈਕਸ਼ਨ ਲੈਵਲ ਨੂੰ ਲੈ ਕੇ, ਮਤਲਬ ਸੈਂਟਰ ਧੁਰਾ ਜਿਹੜਾ ਸਾਡਾ ਸੈਂਟਰ ਪੁਆਇੰਟ ਉਹ ਇਹ ਹੈ ਕਿ ਅਸੀਂ ਇੱਕ ਤਾਂ ਐਕਸਟਰਾ ਕੌਨਸ਼ੀਅਸ ਹਾਂ ਬੱਚੇ ਨੂੰ ਲੈ ਕੇ, ਨੈਚੁਰਲ ਤਰੀਕੇ ਦੇ ਨਾਲ ਅਸੀਂ ਉਹਨੂੰ ਪਰਵਰਿਸ਼ ਨਹੀਂ ਦੇ ਰਹੇ ਜਾਂ ਦੇਣਾ ਚਾਹੁੰਦੇ, ਤੇ ਦੂਸਰਾ ਡਾਈਟ ਜਿਹੜੀ ਸਾਡੀ ਪਹਿਲਾਂ ਤਾਂ ਪ੍ਰੈਗਨੈਂਸੀ 'ਚ ਆਪਣੀ ਗੜਬੜ ਰਹੀ ਤੇ ਉਹ ਤੋਂ ਬਾਅਦ ਹੁਣ ਬੱਚੇ ਦੀ।
ਦੇਖੋ, ਪ੍ਰੈਗਨੈਂਸੀ ਦੀ ਡਾਈਟ ਤੋਂ ਜ਼ਿਆਦਾ ਜਦੋਂ ਬੱਚਾ ਅ, ਪੈਦਾ ਹੁੰਦਾ, ਜ਼ਿਆਦਾਤਰ ਬੱਚਿਆਂ ਨੂੰ ਅ, ਪੀਲੀਆ ਹੋ ਜਾਂਦਾ। ਉਹ ਨੈਚੁਰਲ ਪ੍ਰੋਸੈਸ ਆ। ਜਿਹੜੇ ਮਾਪੇ ਬਣੇ ਆ, ਉਹਨਾਂ ਨੂੰ ਪਤਾ ਨੈਚੁਰਲ ਪ੍ਰੋਸੈਸ ਆ, ਪਰ ਡਾਕਟਰ ਤੁਹਾਨੂੰ ਉੱਥੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਤੁਹਾਡਾ ਡਰ ਪੈਦਾ ਕਰ ਬਣ ਗਿਆ।
ਉਹ ਵੀ- ਉਹ ਵੀ business ਬਣਾਇਆ ਹੋਇਆ ਜੌਂਡਿਸ ਵੀ।
ਵੀ ਉਹ ਜੌਂਡਿਸ ਥੋੜੀ ਦੇਰ ਹੋਣਾ, ਬਾਅਦ ਚ ਆਪਣੇ ਆਪ ਠੀਕ ਹੋ ਜਾਣਾ। ਤੇ ਉਹਨੂੰ ਅਸੀਂ ਜ਼ਿਆਦਾ ਸਾਇੰਸ ਨਹੀਂ ਲੈ ਕੇ ਜਾਵਾਂਗੇ, ਬੇਸਿਕ ਚੀਜ਼ ਸਮਝਾਂਗੇ ਕਿ ਜਦੋਂ ਕਿ ਨਵੀਂ ਮਸ਼ੀਨਰੀ ਆਉਂਦੀ ਆ, ਉਹ ਚੱਲਣ ਨੂੰ ਥੋੜੇ ਜਿਹਾ ਟਾਈਮ ਲੈਂਦੀ ਆ। ਇਹਦੇ ਸਾਡਾ ਬੱਚਾ ਆ। ਸੋ ਉਹ ਤੋਂ ਬਾਅਦ ਉਹ ਹੁੰਦਾ ਵੀ ਕਿਉਂ ਆ? ਪਹਿਲਾਂ ਜੌਂਡਿਸ ਘੱਟ ਹੁੰਦਾ ਸੀ, ਅੱਜ ਕਿਉਂ ਹੁੰਦਾ? ਕਿਉਂਕਿ ਜੋ ਮਾਂ ਨੇ ਖਾਦਾ, ਉਹੋ ਹੀ ਬੱਚੇ ਦੇ ਪੇਟ 'ਚ ਆਇਆ, ਉਹੋ ਹੀ ਚੀਜ਼ਾਂ ਅੱਗੇ ਬਿਮਾਰੀਆਂ ਬਣਦੀਆਂ, ਉਹੋ ਹੀ ਚੀਜ਼ਾਂ ਬੱਚੇ ਦੇ ਵਾਧੇ, ਬੱਚੇ ਦੀ ਗਰੋਥ ਘਟਾਉਣ ਵਧਾਉਣ 'ਚ, ਬਿਮਾਰੀਆਂ ਲਿਆਉਣ 'ਚ ਸਹਾਇਕ ਹੁੰਦੀਆਂ।